ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ। ਜਗ੍ਹਾ ਜਗ੍ਹਾ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਜ਼ਿਲ੍ਹਾ ਸ੍ਰੀ Muktsar ਸਾਹਿਬ ਵਿਖੇ ਮਾਘੀ ਮੇਲੇ ਦੇ ਮੱਦੇਨਜ਼ਰ ਪੁਲਿਸ ਵੱਲੋਂ ਵਿਸ਼ੇਸ਼ ਨਾਕਾਬੰਦੀ ਕਰਕੇ ਵਾਹਨਾਂ ਅਤੇ ਸ਼ੱਕੀ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। SSP Abhimanyu Rana ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਵੱਲੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਪਹਿਲਾਂ ਤੋਂ ਹੀ ਮਜ਼ਬੂਤ ਅਤੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਪੂਰੇ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਰੋਜ਼ਾਨਾ ਨਾਕਾਬੰਦੀ ਕੀਤੀ ਜਾਂਦੀ ਹੈ। ਆਉਣ ਵਾਲੇ ਤਿਉਹਾਰਾਂ ਅਤੇ ਖਾਸ ਕਰਕੇ ਮੇਲਾ ਮਾਘੀ ਦੇ ਮੱਦੇਨਜ਼ਰ ਅੱਜ ਪੂਰੇ ਜ਼ਿਲ੍ਹੇ ਵਿੱਚ ਵਿਸ਼ੇਸ਼ ਤੌਰ ਤੇ ਨਾਕਾਬੰਦੀ ਕੀਤੀ ਗਈ ਹੈ। ਇਸ ਸਿਲਸਿਲੇ ਵਿੱਚ ਉਹ ਖੁਦ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਨਾਕਿਆਂ ਦਾ ਮੁਆਇਨਾ ਕਰ ਰਹੇ ਨੇ, ਤਾਂ ਕਿ ਇਹ ਯਕੀਨੀ ਬਣਾਇਆ ਜਾ ਸਕੇ ਕਿ ਨਾਕਾਬੰਦੀ ਸਹੀ ਢੰਗ ਨਾਲ ਕੀਤੀ ਗਈ ਹੈ ਅਤੇ ਚੈਕਿੰਗ ਪ੍ਰਭਾਵਸ਼ਾਲੀ ਤਰੀਕੇ ਨਾਲ ਹੋ ਰਹੀ ਹੈ। ਇਸ ਦੌਰਾਨ ਕੋਟਕਪੂਰਾ ਚੌਕ ਸ੍ਰੀ Muktsar ਸਾਹਿਬ ਵਿਖੇ ਸਥਿਤੀ ਨਾਲ ਵਾਹਨਾਂ ਦੀ ਸਖਤੀ ਦੇ ਨਾਲ ਵਾਹਨਾਂ ਦੀ ਚੈਕਿੰਗ ਕੀਤੀ ਗਈ। ਐਸਐਸਪੀ ਨੇ ਕਿਹਾ ਕਿ ਨਾਕਾਬੰਦੀ ਦਾ ਮੁੱਖ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਕੋਈ ਵੀ ਮਾੜਾ ਅਨਸਰ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਨਾ ਕਰ ਸਕੇ ਅਤੇ ਆਉਣ ਵਾਲੇ ਦਿਨਾਂ ਦੌਰਾਨ ਕਿਸੇ ਵੀ ਤਰ੍ਹਾਂ ਦੀ ਸ਼ਰਾਰਤੀ ਘਟਨਾ ਨੂੰ ਰੋਕਿਆ ਜਾ ਸਕੇ। SSP Abhimanyu Rana ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ ਜੀ, ਆਉਣ ਵਾਲਾ ਜਿਹੜਾ ਮਾਘੀ ਮੇਲਾ ਹੋਣਾ ਹੈ, ਜਿਹੜੇ ਮੁਕਤਸਰ ਮੇਲਾ ਹੋਣਾ ਹੈ, ਉਹਦੇ ਉਹਦੇ ਤਹਿਤ ਅ, ਜਿਹੜੀ ਸਾਡੀ ਪੁਲਿਸ ਦੇ ਪ੍ਰਬੰਧ ਹੈ ਉਹ ਪੁਖਤਾ ਤੌਰ ਤੇ ਚੱਲ ਰਹੇ ਹੈ। ਪਹਿਲਾਂ ਵੀ ਤੁਸੀਂ ਵੇਖਿਆ ਹੈ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਰੋਜ਼ ਡੇਲੀ ਬੇਸਿਸ ਤੇ ਹੁੰਦੀ ਹੈ ਤੇ ਆਉਣ ਵਾਲੇ ਅ, ਤਿਉਹਾਰ ਦੇ ਸਿਲਸਿਲੇ ਦੇ ਵਿੱਚ ਅ, ਜਿਹੜੀ ਇਹ ਨਾਕਾਬੰਦੀ ਅੱਜ ਸਪੈਸ਼ਲ ਕੀਤੀ ਜਾ ਰਹੀ ਹੈ, ਇਹ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਹੈ। ਇੱਕ ਮੈਂ ਸਾਰੇ ਜ਼ਿਲ੍ਹੇ ਦੇ ਵਿੱਚ ਜਾ ਜਾ ਕੇ ਅ, ਮੁਆਇਨਾ ਕਰ ਰਿਹਾ ਕਿ ਨਾਕੇ ਸਹੀ ਲੱਗੇ ਕਿ ਨਹੀਂ ਲੱਗੇ ਹੈ। ਤੇ ਇੱਥੇ ਵੀ ਅੱਜ ਆਪਾਂ ਕੋਟਕਪੂਰਾ ਚੌਕ ਤੇ ਜ਼ਿਲ੍ਹਾ Muktsar ਸਾਹਿਬ ਅ, ਜਿਹੜਾ ਨਾਕਾ ਲਾਇਆ ਹੋਇਆ ਹੈ ਤੇ ਅ, ਇਹੀ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਕਿ ਕੋਈ ਮਾੜੇ ਅਨਸਰ ਜਿਹੜੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਨਾ ਕਰਨ, ਜਿਹੜਾ ਇਹ ਆਉਣ ਵਾਲਾ ਸਮਾਂ ਹੈ ਇਹਦੇ ਵਿੱਚ ਕੋਈ ਸ਼ਰਾਰਤ ਨਾ ਕਰਨ, ਉਹਦੇ ਕਰਕੇ ਹੀ ਇਹ ਨਾਕਾਬੰਦੀ ਕੀਤੀ ਜਾ ਰਹੀ ਹੈ। ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਜਿਹੜੇ ਵਹੀਕਲਸ ਰੂਲਸ ਫੋਲੋ ਨਹੀਂ ਕਰਦੇ, ਉਹਨਾਂ ਦਾ ਚਲਾਨ ਵੀ ਕਰ ਤੱਕ ਅ, ਕੀਤਾ ਜਾ ਰਿਹਾ ਹੈ। ਤੇ ਜਿਹੜੇ ਕੋਈ ਅ, ਅਵਾਰਾ ਤੁਰੇ ਫਿਰਦੇ ਆ ਜਾਂ ਫਿਰ ਗਲਤ ਗੱਡੀਆਂ ਤੇ ਨੰਬਰ ਪਲੇਟ ਲਾ ਕੇ ਟ੍ਰਿਪਲ ਰਾਈਡਿੰਗ ਕਰਕੇ, ਉਹ ਵੀ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਜਿਹੜੀ ਮੁਹਿੰਮ ਹੈ ਪੂਰੇ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ ਤੇ ਅ, ਇਹ ਹੁਣ ਅੱਗੇ ਛੱਬੀ ਜਨਵਰੀ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਰੂਟੀਨ ਦੇ ਤੌਰ ਤੇ ਹੀ ਡੇਲੀ ਜਿਹੜੀ ਨਾਕਾਬੰਦੀ ਕੀਤੀ ਜਾਏਗੀ।
ਚੈਕਿੰਗ ਦੌਰਾਨ ਗੱਡੀਆਂ ਜਿਹੜੀਆਂ ਬੌਂਡ ਵੀ ਕੀਤੀਆਂ ਜਾ ਰਹੀਆਂ।
ਦੇਖੋ ਜੀ, ਜਿਹੜੀ ਗੱਡੀਆਂ ਸ- ਸੜ- ਯਾਤਾਯਾਤ ਦੇ ਜਿਹੜੇ ਨਿਯਮ ਹੈ ਉਹਨਾਂ ਦੀ ਪਾਲਣਾ ਨਹੀਂ ਕਰਦੀ, ਗਲਤ ਤਰੀਕੇ ਨਾਲ ਚੱਲਦੀ ਹੈ, ਉਹਨਾਂ ਦੇ ਜਿਹੜੇ ਕਾਨੂੰਨ ਦੇ ਅਨੁਸਾਰ ਹੀ ਚਲਾਨ ਕੀਤੇ ਜਾ ਰਹੇ ਹੈ, ਇੰਪਾਊਂਡ ਵੀ ਕੀਤੀ ਜਾ ਰਹੀ ਹੈ। ਦੇਖੋ, ਜਿਹੜੀ ਆਪਣੇ ਜ਼ਿਲ੍ਹੇ ਦੀ ਫੋਰਸ ਹੈ ਉਹਦੀ ਮੈਕਸਿਮਮ ਮੋਬਿਲਾਈਜੇਸ਼ਨ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੀ ਵਿਜ਼ੀਬਿਲਟੀ ਪਬਲਿਕ ਦੇ ਵਿੱਚ ਰਹੇ। ਸੜਕਾਂ ਤੇ ਪੁਲਿਸ ਅ, ਦੀ ਪ੍ਰੈਜ਼ੈਂਸ ਰਹੇ, ਤਾਂ ਕਿ ਜੋ ਵੀ ਕੋਈ ਮਾੜਾ ਅਨਸਰ ਹੈ ਉਹ ਕਰਨ ਦੀ ਕੋਈ ਗਲਤ ਘਟਨਾ ਕਰਨ ਦੀ ਸੋਚੇ ਵੀ ਤਾਂ ਉਹ ਨਾ ਕਰ ਪਾਵੇ। ਇਸ ਤੋਂ ਇਲਾਵਾ ਆਉਣ ਵਾਲੇ ਟਾਈਮ 'ਚ ਸਾਨੂੰ ਬਾਹਰੋਂ ਵੀ ਜ਼ਿਲ੍ਹੇ ਨੂੰ ਫੋਰਸ ਮੁਹੱਈਆ ਕਰਾਈ ਜਾਏਗੀ। ਤਕਰੀਬਨ ਪੰਜ ਹਜ਼ਾਰ ਦੇ ਕਰੀਬ ਬਾਹਰੋਂ ਫੋਰਸ ਆਉਣ ਵਾਲੇ ਸਮਾਂ 'ਚ ਜ਼ਿਲ੍ਹੇ ਦੇ ਵਿੱਚ ਤੈਨਾਤ ਕੀਤੀ ਜਾਏਗੀ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ, ਪੈਟਰੋਲਿੰਗ ਪਾਰਟੀਆਂ ਤੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ ਉਹਦੀ ਸਾਰੀ ਤਿਆਰੀ ਹੋ ਚੁੱਕੀ ਹੈ। ਬੜੀ ਜਿਹੜੇ ਕਹੀਏ ਕਿ ਪੁਖਤਾ ਪ੍ਰਬੰਧ ਜਿਹੜੇ ਆ ਆਉਣ ਵਾਲੇ ਟਾਈਮ 'ਚ ਕੀਤੇ ਜਾਣਗੇ, ਉਹਦੀ ਸਾਰੀ ਸ- ਤਿਆਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋ ਚੁੱਕੀ ਹੈ ਤੇ ਅਸੀਂ ਇਹਨੂੰ ਬਿਲਕੁਲ ਇਨਸੀਡੈਂਟ ਫਰੀ ਜਿਹੜਾ ਇਵੈਂਟ ਆਪਾਂ ਕਰਾਵਾਂਗੇ। ਅ, ਦੇਖੋ ਜੀ, ਅ, ਸਾਡੀ ਟ੍ਰੈਫਿਕ ਵਿੰਗ ਹੈ, ਜ਼ਿਲ੍ਹੇ ਦੀ ਫੋਰਸ ਹੈ, ਉਹ ਸਾਰਿਆਂ ਨੂੰ ਅ, ਸ- ਇਹੀ ਹਦਾਇਤਾਂ ਦਿੱਤੀ ਗਈ ਹੈ ਕਿ ਜਿਹੜਾ ਟ੍ਰੈਫਿਕ ਦੀ ਅ, ਕਿਤੇ ਵੀ ਸਮੱਸਿਆ ਨਾ ਆਵੇ ਅਤੇ ਉਹਦੇ ਵਿੱਚ ਪਬਲਿਕ ਦਾ ਇੱਕ ਸਹਿਯੋਗ ਦੀ ਬੜੀ ਲੋੜ ਹੈ ਕਿ ਪਬਲਿਕ ਜਿਹੜੇ ਯਾਤਾਯਾਤ ਦੇ ਨਿਯਮਾਂ ਨੂੰ ਫੋਲੋ ਕਰੇ ਤੇ ਪੁਲਿਸ ਦਾ ਇਸ ਅ- ਅਭਿਆਨ ਦੇ ਵਿੱਚ ਸਾ- ਸਾਥ ਦੇ।